ਪੰਜਾਬ ਸਰਕਾਰ ਅਤੇ ਸਕੂਲ ਸਿੱਖਿਆ ਵਿਭਾਗ ਪੰਜਾਬ ਵੱਲੋਂ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਲਈ ਜੋ ਉਪਰਾਲੇ ਕੀਤੇ ਗਏ ਹਨ, ਉਹਨਾਂ ਨੂੰ ਲੋਕ ਅਰਪਣ ਕਰਨ ਲਈ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਮਿਤੀ ਨੌਂ ਚਾਰ ਦੋ ਹਜ਼ਾਰ ਪੱਚੀ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਮੋਕਲਾਂ ਵਿਖੇ ਉਦਘਾਟਨ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਹਲਕਾ ਆਦਮਪੁਰ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਪਨਬਸ ਡਾਇਰੈਕਟਰ ਸ਼੍ਰੀ ਜੀਤਲਾਲ ਭੱਟੀ ਅਤੇ ਉਹਨਾਂ ਦੀ ਸਮੂਹ ਟੀਮ ਦੇ ਮੈਂਬਰ ਮਦਨ ਸਿੰਘ ਬਲਾਕ ਪ੍ਰਧਾਨ, ਭੁਪਿੰਦਰ ਦੇਵ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਸਤਨਾਮ ਮਨਕੋਟੀਆ, ਸੁਖਦੇਵ ਲਾਲ ਕੋਆਰਡੀਨੇਟਰ ਬੁੱਧੀਜੀਵੀ ਵਿੰਗ, ਗੁਰਦੀਪ ਸਿੰਘ ਗਿੱਲ ਕੋਆਰਡੀਨੇਟਰ ਯੂਥ ਵਿੰਗ, ਗੁਰਪ੍ਰੀਤ ਸਿੰਘ ਭੋਗਲ ਮੈਂਬਰ ਹਲਕਾ ਆਦਮਪੁਰ ਪੰਜਾਬ ਸਿੱਖਿਆ ਕ੍ਰਾਂਤੀ, ਸਰਪੰਚ ਪਰਮਜੀਤ ਕੌਰ, ਸਮੂਹ ਇਲਾਕਾ ਇੰਚਾਰਜ ਸਿੱਖਿਆ ਵਿਭਾਗ ਰਵੀਕਾਂਤ ਬਲਾਕ ਇੰਚਾਰਜ ਸਿੱਖਿਆ ਵਿਭਾਗ, ਸਮੂਹ ਐਸਐਮਸੀ ਕਮੇਟੀ ਦੇ ਮੈਂਬਰ, ਪੰਚਾਇਤ ਮੈਂਬਰ ਸੀਐਚਟੀ ਮਥਰੇਸ ਕੁਮਾਰ ਮੌਕੇ ਤੇ ਹਾਜ਼ਰ ਸਨ। ਇਸ ਮੌਕੇ ਸਕੂਲ ਇੰਚਾਰਜ ਵੀਰਪਾਲ ਕੌਰ ਨੇ ਆਏ ਹੋਏ ਸਮੂਹ ਪਤਵੰਤਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਆਪਾਂ ਸਾਰੇ ਹੀ ਇਸ ਮੁਹਿੰਮ ਨੂੰ ਕਾਮਯਾਬ ਕਰਨ ਵਾਸਤੇ ਆਪਣਾ ਯੋਗਦਾਨ ਪਾਈਏ, ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲਾ ਕਰਵਾ ਕੇ ਇਸ ਮੁਹਿੰਮ ਨੂੰ ਕਾਮਯਾਬ ਕਰੀਏ। ਆ ਪਿੱਛੇ ਜੇ ਮੁਹਿੰਮ ਚਲਾਈ ਸੀ, ਦਾਖਲਾ ਮੁਹਿੰਮ, ਕਾਫੀ ਸਫਲ ਰਹੀ ਆ। ਬਹੁਤ ਸਾਰੇ ਟੀਚਰਾਂ ਨੇ ਇਸ ਵਿੱਚ ਆਪਣਾ ਯੋਗਦਾਨ ਪਾਇਆ ਔਰ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਲਿਆ ਕੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਏ ਆ, ਕਿਉਂਕਿ ਇੱਥੇ ਬਹੁਤ ਵਧੀਆ ਵਾਤਾਵਰਨ ਨੂੰ ਕਾਇਮ ਕਰਨ ਵਾਸਤੇ ਉਪਰਾਲੇ ਹੋ ਰਹੇ ਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ ਨੇ ਫੈਸਲਾ ਕੀਤਾ ਹੋਇਆ ਆ ਕਿ ਜੋ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ, ਜੋ ਬਦਲਦਾ ਪੰਜਾਬ ਬਣਾਉਣਾ ਆ, ਜੋ ਰੰਗਲਾ ਪੰਜਾਬ ਬਣਾਉਣਾ ਆ, ਉੱਥੇ ਸਾਰਿਆਂ ਨੂੰ ਆਪਾਂ ਨੂੰ ਹਿੱਸਾ ਪਾਉਣ ਦੀ ਲੋੜ ਵਾ। ਜਿਸ ਵੇਲੇ ਆਪਾਂ ਸਾਰੇ ਹੀ ਇਕੱਠੇ ਹੋ ਕੇ ਇਸ ਪਾਸੇ ਹਿੱਸਾ ਪਾਵਾਂਗੇ, ਫਿਰ ਇਹ ਸਿੱਖਿਆ ਅਭਿਆਨ ਜੋ ਹੈਗਾ ਆ, ਜੋ ਸਿੱਖਿਆ ਕ੍ਰਾਂਤੀ ਆ ਜਾਂ ਬਦਲਦਾ ਪੰਜਾਬ ਆ, ਉਹ ਆਪਾਂ ਸਾਰੇ ਕਾਮਯਾਬ ਕਰਾਂਗੇ।
ਮਨੋਜ ਭੱਟੀ ਜੀ, ਕੋਆਰਡੀਨੇਟਰ ਹਲਕਾ ਆਦਮਪੁਰ ਪੰਜਾਬ ਕ੍ਰਾਂਤੀ ਟੀਮ, ਸ਼੍ਰੀ ਮਦਨ ਸਿੰਘ ਜੀ, ਬਲਾਕ ਪ੍ਰਧਾਨ, ਮੈਂਬਰ ਕਮੇਟੀ ਪੰਜਾਬ ਸਿੱਖਿਆ ਕ੍ਰਾਂਤੀ, ਸ਼੍ਰੀ ਸਤਨਾਮ ਸਿੰਘ ਜੀ, ਬਲਾਕ ਪ੍ਰਧਾਨ, ਸ਼੍ਰੀ ਭੁਪਿੰਦਰ ਸਿੰਘ ਦੇਵ ਜੀ, ਬਲਾਕ ਪ੍ਰਧਾਨ, ਸ਼੍ਰੀ ਰਵੀਕਾਂਤ ਜੀ, ਬਲਾਕ ਨੋਡਲ ਅਫਸਰ ਭੋਗਪੁਰ ਪੰਜਾਬ ਸਿੱਖਿਆ ਕ੍ਰਾਂਤੀ, ਔਰ ਇਸ ਪਿੰਡ ਦੇ ਪੰਚਾਇਤ ਮੈਂਬਰ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਐਸਐਮਸੀ ਕਮੇਟੀ ਦੇ ਮੈਂਬਰ ਸਾਹਿਬਾਨ, ਆਸ਼ ਕੁਮਾਰ, ਜਗਦੀਪ ਸਿੰਘ, ਗੁਰਪ੍ਰੀਤ ਸਿੰਘ ਭੋਗਲ ਜੀ, ਕਮੇਟੀ ਮੈਂਬਰ ਆਦਮਪੁਰ, ਪੰਜਾਬ ਸਿੱਖਿਆ ਕ੍ਰਾਂਤੀ, ਤੇ ਕੀਰਤ ਸਿੰਘ ਜੀ, ਇਹ ਮੀਡੀਆ ਕੋਆਰਡੀਨੇਟਰ ਪ੍ਰੈਸ ਵੱਲੋਂ ਵੀ ਸਾਡੇ ਵਿਚਕਾਰ ਹਾਜ਼ਰ ਹਨ। ਇਹਨਾਂ ਦਾ ਵੀ ਨਿੱਘਾ ਸਵਾਗਤ ਹੈ।
ਆਏ ਹੋਏ ਸਤਿਕਾਰਯੋਗ team member B N O sir Shri Ravikant ਜੀ, ਸੀ ਐਚ ਟੀ ਮਥਰੇਸ਼ ਕੁਮਾਰ ਜੀ, ਗ੍ਰਾਮ ਪੰਚਾਇਤ ਅਤੇ ਬੱਚਿਆਂ ਦੇ ਮਾਪੇ, ਐਸਐਮਸੀ ਦੇ ਸਭ ਇੱਥੇ ਆਉਣ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਡੇ ਕੋਲੋਂ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਸਰ ਅਸੀਂ ਮਾਫੀ ਦੇ ਜਾਚਕ ਹੈ। ਤੁਹਾਡਾ ਇੱਥੇ ਸਭ ਦਾ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੇ ਨਾਲ ਹੀ ਧੰਨਵਾਦ ਹੈ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਸਕੂਲਾਂ ਲਈ ਇੰਨੇ ਐਫਰਟਸ ਕਰ ਰਹੇ ਹੋ, ਬਹੁਤ ਵਧੀਆ ਲੱਗਿਆ।
ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।